ਹਾਂਜੀ ਸਰ ਜਿਹੜਾ ਇਹ ਗ੍ਰੋਫੜਿਆ ਦੇ ਬਾਰੇ ਦੱਸ ਦਿਓ ਜੀ ਇਹ ਸਾਡੇ ਰਾਜਾ ਸਾਸੀ ਥਾਣੇ ਦੀ ਪੁਲਿਸ ਨੂੰ ਲੈਂਡ ਆਰਡਰ ਕੰਪਲੂ ਕਰਨ ਦੇ ਵਿੱਚ ਬਹੁਤ ਕਮੀ ਸੁਪਰਤਾ ਮਿਲੀ ਆ ਕਿਉਂਕਿ ਇਹ ਬੜਾ ਨੋਟੋਰੀਅਸ ਹੈ ਗਿਆ ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਐਮੀਨੂ ਦੇ ਵਿੱਚ ਇੱਕ ਵਾਰਦਾਤ ਕੀਤੀ ਸੀ ਲੁੱਟਣ ਦੀ ਨੀਅਤ ਨਾਲ ਕਿਤੇ ਗੋਲੀ ਗਾਲੀ ਚਲਾਈ ਸੀ ਉਹ 1991 ਨੰਬਰ ਮਕਮਾ ਥਾਣੇ ਰਣਜੀਤ ਐਮੀਨੂ ਚੈਨ ਤੇ ਦਰਜਿਆ ਇਸ ਤੋਂ ਇਲਾਵਾ ਇਹਦੇ ਵਿੱਚ ਇੱਕ ਕਰਨਦੀਪ ਸਿੰਘ ਆ ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ 2 ਕਤਲੇ ਦਰਜਾ 136 ਨੰਬਰ ਮਕਦਮਾ ਵਾ ਜਿਹਦੇ ਵਿੱਚ ਇਹਨਾਂ ਨੇ ਇੱਕ 17.5 ਸਾਲ ਦਾ ਮੁੰਡਾ ਲਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਤੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ ਕਿਡਨਾਪ ਕੀਤਾ ਪਹਿਲਾਂ ਫਿਰ ਉਹਨੂੰ ਮਰਡਰ ਕੀਤਾ ਸੀ ਉਸ ਕੇਸ ਦੇ ਵਿੱਚ ਇੱਕ ਇਹ ਦੇ ਇੱਕ ਦਾ ਸਾਥੀ ਗਗਨ ਜਿਹੜਾ ਉਹ ਯੋ ਆ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ ਤੋ 2017 ਦੇ ਵਿੱਚ ਮਰਡਰ ਕੀਤਾ ਸੀ ਅਜਨਾਲੇ ਤੇ ਉਹਦੇ ਵਿੱਚ 182 ਨੰਬਰ ਮੁਕੱਲਬਾ ਅਰਜਿਆ 2017 ਦਾ ਕਤਲ ਦਾ ਪੁਲਿਸ ਸਟੇਸ਼ਨ ਅਜਨਾਲੇ ਦੇ ਵਿੱਚ ਉਹਦੇ ਵਿੱਚ ਵੀ ਇਹ ਕਰਨਦੀਪ ਤੇ ਕਰਨ ਨੂੰ ਭਗੋੜੇ ਆ ਇਸ ਤੋਂ ਨਵਾ ਹੁਣ ਇਹ ਜਿੰਦਨ ਪਰਸੋਂ ਅਸੀਂ ਰਾਤ ਫੜਿਆ ਇੱਕ ਜਨਰਲ ਕਾਰ ਦੇ ਵਿੱਚ ਛਿਏ ਜਾਣੇ ਪਿਸਤੋਲ ਨਾਲ ਲੈਸ ਹੋ ਕੇ ਕਿਸੇ ਲੁੱਟਖੋ ਦੀ ਵਾਰਦਾਤ ਨੂੰ ਇਨਜਾਮ ਦੇਣ ਲਈ ਰੈਕੀ ਕਰ ਰਹੇ ਸੀਗੇ ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਘੋ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ ਜਿਹੜਾ ਇੱਥੇ ਵਕਤਨਾ ਸੀ ਇਹਨਾਂ ਨੇ ਵਾਰਦਾਤ ਦੇ ਵਿੱਚ ਤੇ ਉਦੋਂ ਸਾਡੀ ਪੁਲਿਸ ਰਾਤ ਟਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਘੌਂਦਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਮੁਸ਼ਕਲਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਤੌਲ 315 ਬੋਰ ਤੇ ਜਿੰਦਾ ਰੌਂਦ ਇੱਕ 에어 ਸ਼ਾਟਅਰ ਗਨ ਦੇ ਇੱਕ ਜਿਹੜਾ ਹੈਗਾ ਵਾ ਫਟਾਉਣਾ ਪਿਸਤੌਲ ਇਹਨਾਂ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹਨਾਂ ਕੋਲ ਆ ਜਿਹੜੇ ਪੰਚ ਟਾਈਪ ਹੁੰਦੇ ਆ ਕਲਾਈ ਦੇ ਵਿੱਚ ਪਾਈਦੇ ਆ ਲੋਏ ਦੇ ਇਹ ਮਿਲਿਆ ਇਸ ਤੋਂ ਇਲਾਵਾ ਇਹਨਾਂ ਨੂੰ 6 ਮੋਬਾਈਲ ਬਰਾਮਦ ਕੀਤੇ ਆ ਕਿ ਜਨ ਗੱਡੀ ਬਰਾਮਦ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਹੀ ਇਹਨਾਂ ਨੇ ਕਰਨੀ ਸੀ ਉਹਦੇ ਤੋਂ ਪਛਾਣ ਹੋ ਗਿਆ ਵਾ ਤੇ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਗਿੱਛ ਕਰ ਰਹੇ ਆ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਅਸੀਂ ਸਫਾ ਵਿੱਚ ਲਿਹਾ ਕੇ ਤੇ ਉਹਨਾਂ ਸਾਰੇ ਥਾਣਿਆਂ ਨੂੰ ਸੂਚਿਤ ਕਰਾਂਗੇ ਤੇ ਜਿਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈਸੀਗੀ ਪਰ ਇਹ ਫਿਲਹਾਲ ਥਾਣੇ ਅਜਨਾਲੇ ਦੇ ਤੇ ਰੰਗੀ ਤੇਰਨ ਵਾਲੇ ਮਕਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਸਰ ਇਹ ਆਲਰੇਡੀ ਬੰਦੇ ਜਿਹੜਾ ਇਹ ਪੇਸ਼ਾ ਨੇ ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ ਮਤਲਬ ਕੀ ਬੈਕਗ੍ਰਾਉਂਡ ਕੀ ਸੀ ਇਹਨਾਂ ਦਾ ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮਕਦਮੇ ਜਿਹਦੇ ਵਿੱਚ ਕਰਨ ਨਦੀਪ ਸਿੰਘ ਜਿਹੜਾ ਵਾ ਤੇ ਇੱਕ ਜਗਨ ਜਿਹੜਾ ਵਾ ਉਹ ਕਤਲ ਦੇ ਕੇਸਾਂ ਦੇ ਵਿੱਚ ਭਗੋੜਿਆ ਤੇ ਇਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ ਉਹ ਅਪਰਾਧ ਦੇ ਵਿੱਚ ਕਿੰਨੀ ਕੁ ਲੱਗੀ ਹੋਈ ਆ ਸਰ ਇਹ ਕੁ ਸਪਾਰੀਕਲਰ ਵੀ ਹੈਗੇ ਸਪਾਰੀ ਲੈ ਕੇ ਵੀ ਜਿਹੜਾ ਮੈਨੂੰ ਜਨਾਲੇ ਸਾਡੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ ਉਹ ਇਹਨਾਂ ਨੇ ਇਸੇ ਚੱਕਰ ਚ ਮਾਰਿਆ ਸੀ ਸਰ ਡਿਊਰ ਇਨਵੈਸਟੀਗੇਸ਼ਨ ਹੋ ਰਹੀ ਹੈ ਖਲਾਸੀ ਦੀ ਸੰਭਾਵਨਾ ਬਿਲਕੁਲ ਜੀ ਇਹਨਾਂ ਦਾ ਰਿਮਾਂਡ ਹੈ 16 ਤਰੀਕ ਤੱਕ ਇਹਨਾਂ ਤੋਂ ਪੂਰੀ ਡੰਡਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਜਿਹੜੀਆਂ ਹੋਰ ਵੀ ਇਲਾਕੇ ਚ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਰੀਆਂ ਟਰੇਸ ਕਰਾਂਗੇ ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਆ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਡਰਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਸਰ ਜਿਹੜੀ ਜੈਨ ਗੱਡੀ ਆ ਉਹ ਇਹਨਾਂ ਦੀ ਆਪਣੀ ਕੋ ਚੋਰੀ ਦੀ ਪਾਈ ਗਈ ਆ ਉਹ ਚਿੱਠੀ ਲਿਖਦੀ ਆ ਆਰਟੀਆ ਆਫਿਸ ਨੂੰ ਪਤਾ ਲੱਗੂਗਾ ਵੀ ਉਹ ਗਲਤੀ ਆ ਕਿ ਠੀਕ ਆ ਡੂਰਿੰਗ ਇਨਵੈਸਟੀਗੇਸ਼ਨ ਥੈਂਕ ਯੂ